ਆਹ ਵੇਖੋ, ਮੇਲ ਆ ਗਈ, ਤੁਹਾਨੂੰ ਜੋਬ ਮਿਲ ਗਈ ਆ, ਗਵਰਨਮੈਂਟ ਜੋਬ।
ਸੱਚੀ?
ਹਾਂ, ਤਾਂ ਹੀ ਤੇ ਤੁਹਾਨੂੰ ਆਵਾਜ਼ਾਂ ਮਾਰਨ ਦੀ।
ਸੱਚੀ? ਹਾਏ ਸਮਨ, ਦਿਖਾ ਹਾਂ ਇੱਕ ਵਾਰੀ, ਮੈਨੂੰ ਨਹੀਂ ਯਕੀਨ ਹੋਣ ਦਿਆ।
ਨਹੀਂ, ਇੱਧਰ ਆ, ਗੱਲ ਸੁਣ ਮੇਰੀ। ਉਹ ਸੋਚ ਸਮਝ ਕੇ ਪੈਰ ਪੁੱਟੀ ਕਰੋ।
ਮੰਮੀ, ਸੋਚ ਹੀ ਲਿਆ ਮੈਂ ਆਪਣਾ।
ਕੋਈ ਗੱਲ ਨਹੀਂ, ਫੇਰ ਕੀ ਹੈ, ਤੁਸੀਂ ਤੇ ਖਾਓ, ਸਮਨ ਨੇ ਤੇ ਆ ਹੀ ਜਾਣਾ ਵਾ। ਫੜੋ।
ਚੱਲ ਪੁੱਤ, ਤੂੰ ਵੀ ਕਰ ਮੇਰਾ ਧੀਆ ਫੜ ਪਹਿਲੇ ਤੂੰ।
ਕੋਈ ਨੀ ਡੈਡੀ ਜੀ, ਖਾਓ ਤੁਸੀਂ, ਖਾਓ ਖਾਓ ਤੁਸੀਂ।
ਨਹੀਂ ਨਹੀਂ, ਪਹਿਲੇ ਤੂੰ ਕਰ ਕਰ ਮੇਰੀ ਧੀਆ ਫੜ।
ਤਾਂ ਹੀ ਤਾਂ ਭੂਏ ਚੜੀ ਇੰਨੀ।
ਚਲੋ ਪਰੇ ਹੋਵੋ, ਮੈਨੂੰ ਜਾਣ ਦਿਓ।
ਚੱਲ ਤੂੰ ਵੀ ਕਿਹੜੀ ਮੇਰੀ ਮੰਨਣੀ ਆ, ਤੂੰ ਵੀ ਮਾਂ ਨੂੰ ਹੀ ਝੂਠਿਆਂ ਪਾਉਣਾ ਵਾ।
ਲਵ।
ਆ ਜਾ, ਉਹ ਤਾਂ ਨਹੀਂ ਹੈਗਾ ਘਰ।
ਕਿੱਥੇ ਗਿਆ ਭਾਬੀ ਉਹ?
ਇੱਥੇ ਹੀ ਆ, ਕਿਤੇ ਬਾਹਰ ਗਿਆ।
ਆ ਲੋ, ਕਰੋ ਮੂੰਹ ਮਿੱਠਾ।
ਇਹ ਕਾਹਦਾ?
ਕੁੜੀ ਤੁਹਾਡੀ ਨੂੰ ਨੌਕਰੀ ਮਿਲ ਗਈ ਹੈ।
ਨੌਕਰੀ ਮਿਲ ਗਈ?
ਹਾਂਜੀ।
ਕਿਹਨੂੰ?
ਨਵ ਨੂੰ।
ਅੱਛਾ।
ਕੀ ਗੱਲ ਆ ਭਾਬੀ, ਖੁਸ਼ੀ ਨਹੀਂ ਹੋਈ?
ਨਹੀਂ, ਖੁਸ਼ੀ ਤੇ ਹੋਈ ਆ, ਤੇ ਤੂੰ ਤੇ ਬਾਹਰ ਦੇ ਕਾਗਜ਼ ਲਾਏ ਸੀ, ਮੈਂ ਸੁਣਿਆ ਸੀ।
ਬਾਹਰ ਦੇ ਵੀ ਲਾਏ ਸੀ, ਬਾਅਦ ਚ ਫਿਰ ਇੱਧਰ ਨੂੰ ਭਰਿਆ ਸੀ ਫਾਰਮ ਤੇ ਇੱਧਰ ਕੰਮ ਬਣ ਗਿਆ ਉਹਦਾ।
ਆਹੋ, ਇੱਧਰ ਦੇ ਫਾਰਮਾਂ ਦਾ ਨਹੀਂ ਨਾ ਦੱਸਿਆ। ਉਦੋਂ ਜਿੱਦਣ ਕਾਗਜ਼ ਲੈਣ ਆਇਆ, ਉਦੋਂ ਤੇ ਆਂਦਾ ਸੀ ਬਾਹਰ ਦੇ ਕਾਗਜ਼ ਲਾਉਣੇ ਆ। ਤੁਸੀਂ ਕਿਹੜੇ ਸੱਚ ਦੱਸਦੇ ਜੇ, ਪੜਦਾ ਹੀ ਰੱਖਦੇ ਸਾਡੇ ਕੋਲ।
ਉਹ ਪੜਦਾ ਹੀ ਚੰਗਾ, ਅੱਜ ਕੱਲ ਭਾਬੀ ਨਜ਼ਰ ਲੱਗ ਜਾਂਦੀ ਆ।
ਤੇ ਨੌਕਰੀ ਸਰਕਾਰੀ ਆ ਕਿ ਪ੍ਰਾਈਵੇਟ ਆ?
ਸਰਕਾਰੀ ਲੱਗੀ ਆ, ਪ੍ਰਾਈਵੇਟ ਕਿਉਂ?
ਸਰਕਾਰੀ ਨੌਕਰੀ ਤੇ ਅੱਜ ਕੱਲ ਕਿਸੇ ਨੂੰ ਮਿਲਣੀ ਨਹੀਂ। ਲੋਕੀ ਦਸ ਦਸ ਲੱਖ ਰੁਪਈਆ ਚੁੱਕੀ ਫਿਰਦੇ ਆ ਤੇ ਐਡੇ ਐਡੀਆਂ ਤਗੜੀਆਂ ਫਰਮਾਇਸ਼ਾਂ ਪਾਉਂਦੇ ਆ, ਤੇ ਤੁਹਾਡੀ ਕਿੱਥੋਂ ਕਿਸਮਤ ਜਾਗ ਗਈ?
ਅਸੀਂ ਫਰਮਾਇਸ਼ ਪਾਈ
ਤੁਸੀਂ ਕਿਹਦੀ ਪਾਈ?
ਗੁਰੂ ਰਾਮਦਾਸ ਦੀ, ਉਹਦੇ ਅੱਗੇ ਹੱਥ ਜੋੜੇ ਸੀ, ਉਹਨੇ ਸੁਣ ਲਈ ਸਾਡੀ।
ਚਲੋ ਮਿਲ ਗਈ ਹੋਣੀ ਆ ਕੋਈ ਜਿਹੜੀ ਸਰਕਾਰੀ ਸਕੂਲੇ ਰੋਟੀ ਰਾਟੀ ਬਣਾਉਂਦੀਆਂ।
ਕਿਉਂ ਭਾਬੀ, ਟੀਚਰ ਲੱਗੀ ਆ, ਟੀਚਰ ਕੁੜੀ।
ਐਦਾਂ ਤੇਰੀ ਕੁੜੀ ਚ ਕੀ ਵੇਖ ਲਿਆ ਜਿਹਨੂੰ ਪੈਂਦਿਆਂ ਟੀਚਰ ਲਾਤਾ ਉਹਨਾਂ ਨੇ?
ਭਾਵੇਂ ਮੈਰਿਟ 'ਚ ਪਹਿਲੇ ਨੰਬਰ ਤੇ ਆਈ ਆ ਕੁੜੀ। ਪੜ੍ਹਾਈ ਦਾ ਵੀ ਕੁਝ ਮੁੱਲ ਹੁੰਦਾ ਆ। ਪੜ੍ਹਦੀ ਪਤਾ ਕਿੰਨੀ ਸੀ ਕੁੜੀ?
ਪਤਾ ਮੈਨੂੰ ਜਿੰਨਾ ਕੋ ਪੜ੍ਹਦੀ ਸੀ, ਘਰੋਂ ਕਾਲਜ ਜਾਣਾ ਤੇ ਫਿਰ ਤੁਰ ਕੇ ਆ ਜਾਣਾ, ਤੇ ਨਾਲੇ ਤੈਨੂੰ ਕਿਹੜਾ ਕਿਸੇ ਗੱਲ ਦਾ ਭੁਲੇਖਾ।
ਮੈਨੂੰ ਪਤਾ ਸੀ ਭਾਬੀ ਤੂੰ ਇਹ ਗੱਲ ਕਰਨੀ ਆ। ਖੁਸ਼ੀ ਦਾ ਮੌਕਾ ਤੇ ਰਹਿਣ ਦਿਆ ਕਰ ਕਿਤੇ ਕੋਈ ਗੱਲ ਕਰਨ ਨੂੰ। ਤੀਆਂ ਹਰ ਟਾਈਮ ਤੂੰ ਉਹੀ ਮਤਲਬ ਕਿ ਤੱਤੀ ਰਹਿੰਦੀ ਆ।
ਜੇ ਇੰਨਾ ਤੁਸੀਂ ਸਾਨੂੰ ਆਪਣਾ ਬਣਾਇਆ ਤੇ ਜਿੱਦਣ ਫਾਰਮ ਭਰੇ ਆ ਕਿਤੇ ਭਰਾ ਨੂੰ ਦੱਸ ਦਿੰਦੇ। ਕਿਸੇ ਦੇ ਕੰਨ ਆਵਾਜ਼ ਨਹੀਂ ਤੁਸੀਂ ਪਾਈ। ਉਹ ਤਰ੍ਹਾਂ ਤੇ ਆਂਦੇ ਲਵ ਮੇਰਾ ਭਤੀਆ ਵਾ, ਮੈਂ ਸਾਰੇ ਕੰਮ ਇਹਨੂੰ ਪੁੱਛ ਕੇ ਕਰਦਾ।
ਉਹਨੂੰ ਭਾਬੀ ਪੁੱਛ ਕੇ ਕੀਤੇ ਸੀ। ਉਹ ਸਾਰੇ ਜਗ੍ਹਾ ਨਾ ਨਾਲ ਹੀ ਗਿਆ ਸੀ, ਉਹਨੂੰ ਸਾਰਾ ਪਤਾ ਸੀ। ਉਹਨੂੰ ਮੈਂ ਹੀ ਕਿਹਾ, ਮੈਂ ਕਿਹਾ ਦੱਸੀ ਨਾ ਭਾਬੀ ਨੂੰ ਤੂੰ ਹਾਲੇ, ਜਿੱਦਣ ਲੱਗੂਗੀ ਉਦਣ ਹੀ ਦੱਸਾਂਗੇ।
ਅੱਛਾ, ਮੇਰੇ ਪੁੱਤ ਨੂੰ ਵੀ ਮੇਰੇ ਬਰਖਲਾਫ ਪੱਟੀਆਂ ਪੜਾਉਂਦਾ। ਇਹ ਬੜੀ ਸੋਹਣੀ ਤੇਰੀ ਗੱਲ।
ਗੁਰਲੀਨ, ਤੂੰ ਕੱਲੀ ਘਰੋਂ ਤੁਰ ਆਈ ਆ?
ਤੁਰ ਕੇ ਨਾ ਆਉਂਦੀ ਤੇ ਹੋਰ ਕੀ ਕਰਦੀ, ਉੱਥੇ ਮਰ ਜਾਂਦੀ।
ਯਾਰ ਕੋ ਥੋੜਾ ਹੌਲੀ ਬੋਲ, ਉਧਰ ਵੇਖ ਸਹੀ ਲੋਕੀ ਕਿੱਦਾਂ ਵੇਖਣ ਡੇ ਆ।
ਵੇਂਦੇ ਤੇ ਵੇਂਦੇ ਰਹਿਣ, ਲੋਕਾਂ ਵੱਲ ਵੇਖ ਕੇ ਨਾ ਆਪਣੀ ਜ਼ਿੰਦਗੀ ਮੈਂ ਬਰਬਾਦ ਕਰ ਲੈਣੀ ਆ।
ਗੁਰਲੀਨ, ਤੈਨੂੰ ਪਤਾ ਤਾਂ ਹੈ ਯਾਰ ਮੰਮੀ ਦੇ ਸੁਭਾਅ ਦਾ। ਜੋ ਵੀ ਹੋਇਆ ਮੈਨੂੰ ਨਹੀਂ ਪਤਾ ਕੀ ਗੱਲ ਹੋਈ ਆ। ਮੈਂ ਤਾਂ ਉਹਨਾਂ ਦਾ ਸੂਟ ਲੈ ਕੇ ਆਇਆ ਤੇ ਉਹਨਾਂ ਮੈਨੂੰ ਦੱਸਿਆ ਤੇ ਮੈਂ ਉਸੇ ਭੱਜ ਆਇਆ ਇੱਧਰ ਨੂੰ। ਗੁਰਲੀਨ, ਜਿਹੜੀ ਤੂੰ ਗੱਲ ਕਰਨੀ ਹੈ ਨਾ ਘਰੇ ਜਾ ਕੇ ਕਰ ਲਈ, ਤੇ ਚੱਲ ਮੇਰੇ ਪਿੱਛੇ ਬਹਿ ਚੱਲੀਏ ਆਪਾਂ।
ਮੈਂ ਨਹੀਂ ਜੀ ਜਾਣਾ ਹੈਗਾ, ਤੁਸੀਂ ਚਲ ਜਾਓ ਘਰ ਵਾਪਸ। ਤੁਹਾਡੀ ਮਾਂ ਨੇ ਪਤਾ ਕੀ ਗੱਲ ਕਹੀ ਸੀ? ਦਫਾ ਹੋ ਜਾ ਇੱਥੋਂ, ਇਹ ਘਰ ਵਿੱਚ ਤੇਰੇ ਲਈ ਜਗ੍ਹਾ ਹੈ ਨਹੀਂ ਆ।
ਉਹ ਯਾਰ ਹੁਣ ਮੈਨੂੰ ਕੀ ਪਤਾ ਤੂੰ ਸੱਚ ਬੋਲਣ ਡਈ ਆ ਕਿ ਮੰਮੀ ਝੂਠ ਬੋਲਣ ਡਈ ਆ।
ਤੇ ਫੇਰ ਤੁਸੀਂ ਮੇਰੇ
ਮੰਮੀ ਕਹਿੰਦੀ ਵੀ ਪਹਿਲਾਂ ਮੇਰੀ ਸੁਣ ਲਾ, ਵੀ ਮੰਮੀ ਕਹਿਣ ਡਈ ਵੀ ਮੈਂ ਉਹਦੇ ਤਰਲੇ ਮਾਰੇ ਵੀ ਰੁਕ ਜਾ ਰੁਕ ਜਾ, ਉਹਨੇ ਮੇਰੀ ਮੰਨੀ ਨਹੀਂ ਹੈਗੀ।
ਹਾਏ, ਇੰਨਾ ਝੂਠ! ਮੰਮੀ ਨੂੰ ਕਿਹਾ ਕਰੋ ਇੰਨਾ ਝੂਠ ਨਾ ਬੋਲਿਆ ਕਰੋ, ਰੱਬ ਤੇ ਉੱਤੇ ਵੇਂਦਾ ਹੀ ਹੈ ਨਾ। ਮੈਨੂੰ ਤੇ ਇੱਕ ਵਾਰੀ ਵੀ ਨਹੀਂ ਉਹਨਾਂ ਨੇ ਡੱਕਿਆ ਹੈਗਾ, ਤੁਸੀਂ ਆਂਦੇ ਡੱਕਿਆ ਵਾ।
ਉਹ ਗੁਰਲੀਨ, ਚਲੋ ਪੁੱਛ ਲਾਂਗੇ ਜਾ ਕੇ ਵੀ ਕੌਣ ਸੱਚਾ ਕੌਣ ਝੂਠਾ ਵਾ। ਇਹ ਆ ਵੀ ਚੱਲ ਚੱਲੀਏ, ਏਦਾਂ ਚੰਗਾ ਨਹੀਂ ਲੱਗਦਾ ਸੜਕ ਤੇ ਆਉਂਦੇ ਜਾਂਦੇ ਬੁਰੇ ਲੱਗੀਦਾ ਵਾ।
ਮੈਨੂੰ ਵੀ ਪਤਾ ਵਾ ਬੁਰੇ ਲੱਗੀਦਾ, ਤੇ ਮੇਰਾ ਦਿਲ ਕਰਦਾ ਸੀ ਵੀ ਮੈਂ ਘਰੋਂ ਏਦਾਂ ਆਵਾਂ। ਅੱਜ ਨਾ ਮੈਂ ਅੱਕ ਕੇ ਘਰੋਂ ਆਈ ਆ, ਮੇਰਾ ਜੀ ਨਹੀਂ ਕਰਦਾ ਹੈਗਾ। ਨਾਲੇ ਮੰਮੀ ਤੇ ਰੋਜ਼ ਹੀ ਨਿੱਕੀਆਂ ਨਿੱਕੀਆਂ ਗੱਲਾਂ ਕਰਦੀ ਰਹਿੰਦੀ ਆ, ਤੇ ਮੈਂ ਸੁਣ ਕੇ ਕਹਿਣਾ ਵੀ ਚੱਲ ਕੋਈ ਗੱਲ ਨਹੀਂ, ਹਟ ਜਾਣਗੇ। ਅੱਜ ਤਾਂ ਨਾ ਹੱਦ ਹੀ ਕਰ ਛੱਡੀ ਆ।
ਗੁਰਲੀਨ, ਹੋਣਗੇ ਮੰਮੀ ਵੀ ਗਲਤ, ਮੈਂ ਇਹ ਨਹੀਂ ਕਹਿ ਸਕਦਾ, ਪਰ ਅੱਜ ਤੇਰੀ ਵੀ ਕੋਈ ਸਿਆਣਪ ਵਾਲੀ ਗੱਲ ਨਹੀਂ ਆ। ਘਰਾਂ 'ਚ ਨਿੱਕੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ ਨੇ। ਹੁਣ ਇਹਦੇ ਥੋੜਾ ਮੂੰਹ ਚੁੱਕ ਕੇ ਪੇਕੇ ਤੁਰ ਪਈਦਾ, ਉੱਥੇ ਜਾ ਕੇ ਕੀ ਦੱਸੇਂਗੀ ਵੀ ਮੈਂ ਕਿੱਦਾਂ ਆਈ ਆ ਤੇ ਕਿਉਂ ਆਈ ਆ?
ਕੋਈ ਗੱਲ ਨਹੀਂ, ਮੈਂ ਆਪੇ ਉਹਨਾਂ ਨੂੰ ਦੱਸ ਲਾਂਗੀ ਵੀ ਮੈਂ ਕਿਉਂ ਆਈ ਆ। ਕੋਈ ਖੁਸ਼ੀ ਖੁਸ਼ੀ ਨਹੀਂ ਜਾਂਦਾ ਹੁੰਦਾ ਆਪਣੇ ਘਰੋਂ।
ਓਏ ਉਹ ਤੇ ਗੱਲ ਤੇਰੀ ਠੀਕ ਆ, ਪਰ ਮੈਂ ਤਾਂ
ਤੁਸੀਂ ਵੀ ਆਪਣੀ ਮਾਂ ਦੀ ਸਾਈਡ ਲੈਣ ਡਏ ਹੋ, ਆਏ ਤੇ ਜ਼ਰੂਰ ਆ ਮੈਨੂੰ ਲੈਣ, ਪਰ ਗੁਣ ਤੇ ਮਾਂ ਦੇ ਗਾਉਣ ਡਏ ਹੋ। ਫੇਰ ਕਹਿਣ ਡਏ ਹੋ ਵੀ ਮੇਰੀ ਮਾਂ ਨੇ ਗੱਲਾਂ ਕੀਤੀਆਂ ਹੋਣਗੀਆਂ, ਤੂੰ ਵੀ ਕੀਤੀਆਂ ਹੋਣਗੀਆਂ।
ਯਾਰ ਇੱਕ ਤਾਂ ਨਾ ਮੰਮੀ ਨੂੰ ਤਾਂ ਤੈਨੂੰ ਸਮਝਾਉਣਾ ਜਿਹੜਾ ਵਾ ਬਿਲਕੁਲ ਫਜ਼ੂਲ ਆ। ਤੂੰ ਸਿੱਧੀ ਗੱਲ ਪਾਸੇ ਤੇ ਜਾਣਾ ਨਹੀਂ ਹੈਗਾ। ਸਾਰੀਆਂ ਗੱਲਾਂ ਹੁਣ ਇੱਥੇ ਰੋਡ ਤੇ ਖਲੋ ਕੇ ਕਰ ਲੈਣੀਆਂ ਨੇ।
ਮੈਂ ਨਹੀਂ ਜੀ ਜਾਣਾ ਹੈਗਾ, ਮੈਂ ਸਾਂਭ ਲੈਣਗੇ ਮੇਰੇ ਮਾਂ ਪਿਓ, ਮੇਰੇ ਕਿਹੜਾ ਕੋਈ ਪਿੱਛੇ ਹੈ ਨਹੀਂ ਆ। ਮੰਮੀ ਤੇ ਮੈਨੂੰ ਏਦਾਂ ਕਰਦੀ ਆ, ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਸਾਡੀ ਧੀ ਨੂੰ ਤੰਗ ਕਰਦੇ ਆ ਤੇ ਤੁਹਾਨੂੰ ਲੱਗ ਪਤਾ ਜਾਣਾ ਵਾ। ਤੇ ਨਾਲੇ ਪਰਾਂ ਹੋ, ਬੱਸ ਆਉਂਦੀ ਆ।
ਉਹ ਐਵੇਂ ਸ਼ਦੈਨ ਨਹੀਂ ਬਣੀਦਾ ਹੀਦਾ, ਬੱਸ ਦੇ ਥੱਲੇ ਆਉਣਾ ਤੂੰ। ਜਾਣ ਦੇ ਬੱਸ ਨੂੰ, ਬੱਸ ਨੂੰ ਤੇ ਆਖਰ ਚੜੀ ਆ।
ਬੱਸ ਦੇ ਥੱਲੇ ਨਹੀਂ ਆਉਣਾ, ਮੈਂ ਚੱਲੀ ਆ। ਤੁਸੀਂ ਤੇ ਮੇਰੀ ਬੱਸ ਵੀ ਲੰਘਾਤੀ ਆ।
ਲੈ ਜਾ ਯਾਰ, ਲੈ ਜਾ ਤੂੰ ਹੀ ਗਾਂਹ। ਚੰਗੇ ਲੱਗੀਦਾ ਏਦਾਂ ਉਹ ਗੱਲ ਕਰੀ ਜਾਣੀ। ਜੇ ਤੂੰ ਜਾਣਾ ਹੀ ਨਾ ਜ਼ਰੂਰੀ, ਮੈਂ ਤੈਨੂੰ ਡੱਕਦਾ ਨਹੀਂ ਆ, ਪਰ ਹੁਣ ਤੂੰ ਮੇਰੇ ਨਾਲ ਘਰ ਚੱਲ ਤੇ ਜਾ ਕੇ ਆਪਣੇ ਮੰਮੀ ਡੈਡੀ ਨੂੰ ਫੋਨ ਕਰਦੀ, ਉਹ ਆਣ ਕੇ ਲੈ ਜਾਣਗੇ।
ਮੈਂ ਨਹੀਂ ਜੀ ਜਾਣਾ ਹੈਗਾ, ਤੇ ਨਾਲੇ ਮੈਂ ਕਿੰਨਾ ਕੁ ਚਿਰ ਉਹਨਾਂ ਤੋਂ ਪਰਦੇ ਪਾਉਣੇ ਆ? ਇੱਕ ਦਿਨ ਤਾਂ ਸਾਹਮਣੇ ਆਉਣਾ ਹੀ ਆ ਸੱਚ ਵੀ ਤੁਸੀਂ ਕੀ ਕੁਝ ਕਰਦੇ ਹੋ।
ਗੁਰਲੀਨ, ਐਵੇਂ ਨਹੀਂ ਨਿਆਣਪੁਣੇ ਚ ਗੱਲਾਂ ਕਰੀ ਜਾਈਦੀਆਂ। ਕਦਮ ਪੁੱਟਣੇ ਸੌਖੇ ਹੁੰਦੇ ਆ, ਪਰ ਮੁੜ ਕੇ ਗੁੱਸੇ 'ਚ ਮੇਰੇ ਮੂੰਹ ਵੀ ਗੱਲਾਂ ਉਹ ਜਿਹੇ ਨਿਕਲ ਸਕਦੀਆਂ, ਪਰ ਮੈਂ ਅਜੇ ਆਪਣੇ ਆਪ ਤੇ ਕੰਟਰੋਲ ਕਰਨ ਡਿਆ ਵਾਂ।
ਤੇ ਤੁਸੀਂ ਕੱਢ ਹੀ ਲਓ, ਆਪਣੀ ਮਾਂ ਵਾਂਗੂ ਤੁਹਾਡੇ 'ਚ ਵੀ ਉਹੋ ਹੀ ਗੁਣ ਹੋਣੇ ਆ ਜਿੱਦਾਂ ਜੇ ਉਹ 'ਚ ਆ।
ਉਹ ਬਾਬਾ ਵੇ ਤੇਰੇ ਜੋੜੇ ਅੱਗੇ ਹੱਥ, ਕਿਉਂ ਇੱਥੇ ਐਵੇਂ ਜਾਣ ਕੇ ਖਲਾਰਾ ਹੋਰ ਪਾਉਣਾ ਹੀ? ਚੱਲ ਬਹਿ, ਚੱਲੀਏਗਾ ਐਵੇਂ।
ਮੈਂ ਨਹੀਂ ਜੇ ਜਾਣਾ ਹੈਗਾ, ਮੈਂ ਤੁਹਾਨੂੰ ਦੱਸਣ ਤੇ ਡਈ ਆ। ਉਹ ਗੱਲ ਕਰੀ ਜਾਣ ਡੇ, ਤੁਸੀਂ ਚੱਲ ਜਾਓ ਵਾਪਸ, ਮੈਂ ਚੱਲੀ ਆ।
ਤੇਰੀ ਨਾ ਮੱਤ ਮਾਰੀ ਗਈ ਆ, ਤੈਨੂੰ ਸਿੱਧੀ ਗੱਲ ਸਮਝ ਨਹੀਂ ਲੱਗਣ ਦੀ ਹੈਗੀ। ਤੇ ਕੱਲ ਨੂੰ ਕੋਈ ਉੱਚ ਨੀਚ ਹੋ ਗਈ ਨਾ ਤੇ ਮੁੜ ਕੇ ਤੇਰੇ ਘਰਦਿਆਂ ਨੇ ਕਹਿਣਾ ਤੁਹਾਡੇ ਘਰੋਂ ਗਈ।
ਤੁਹਾਨੂੰ ਨੀ ਕੋਈ ਕੁਝ ਕਹਿੰਦਾ ਹੈਗਾ, ਜਾਓ ਤੁਸੀਂ।
ਗੁਰਲੀਨ, ਗੁਰਲੀਨ ਮੇਰੀ ਗੱਲ ਤੇ ਸੁਣ। ਗੁਰਲੀਨ,
ਮੈਂ ਤੁਹਾਨੂੰ ਕਿਹਾ ਮੇਰੀ ਬਾਂਹ ਛੱਡੋ।
ਉਹ ਮੈਂ ਇੱਕ ਮਿੰਟ ਗੱਲ ਤੇ ਸੁਣ ਮੇਰੀ ਹੌਸਲੇ ਨਾਲ ਯਾਰ।
ਕੀ ਸੁਣਿਆ ਮੈਂ? ਸੋਨੂੰ ਰਹਿ ਕੀ ਗਿਆ ਵਾ? ਤੁਸੀਂ ਬਥੇਰਾ ਆਪਣੀ ਮਾਂ ਦਾ ਹੀ ਪੱਖ ਪੂਰਦੇ ਹੋ, ਮੇਰਾ ਤਾਂ ਕਦੀ ਪੂਰਿਆ ਨਹੀਂ ਹੈਗਾ।
ਕਿਹੜੀ
ਮੈਂ ਇਹ ਨਹੀਂ ਆਂਦੀ ਸਾਰੀਆਂ ਗੱਲਾਂ ਮੇਰੀਆਂ ਮੰਨੋ, ਮੈਂ ਆਨੀ ਆ ਵੀ ਜਿੱਥੇ ਮੈਂ ਗਲਤ ਆ ਮੈਨੂੰ ਕਹੋ, ਜਿੱਥੇ ਤੁਹਾਡੀ ਮਾਂ ਗਲਤ ਆ ਉਹਨੂੰ ਕਹੋ। ਏਦਾਂ ਘਰ ਵਸਦੇ ਨਹੀਂ ਹੁੰਦੇ। ਕਿੰਨੇ ਕੁ ਦਿਨ ਏਦਾਂ ਲੰਘਾ ਲੈਣੇ ਅਸੀਂ?
ਗੁਰਲੀਨ, ਇੱਕ ਮਿੰਟ ਮੇਰਾ ਬਹੁਤ ਹੌਸਲੇ ਨਾਲ ਗੱਲ ਸੁਣ। ਏਦਾਂ ਕੀਤਿਆਂ ਕੁਝ ਨਹੀਂ ਹੋਣਾ ਹੈਗਾ, ਏਦਾਂ ਗੱਲ ਘਟਣੀ ਨਹੀਂ ਵਧਣੀ ਆ, ਤੇ ਮੁੜ ਕੇ ਨਹੀਂ ਹੱਥੋਂ ਲੰਘਿਆ ਟਾਈਮ ਨਹੀਂ ਹੁੰਦਾ ਹੁੰਦਾ। ਤੇ ਤੂੰ ਗੱਲ ਨਹੀਂ ਮੇਰੀ ਹੁਣ ਸਮਝਣ ਦੀ, ਇਸ ਟਾਈਮ ਤੇਰੇ ਸਿਰ ਤੇ ਗੁੱਸਾ। ਮੈਂ ਤੈਨੂੰ ਕੋਈ ਗਲਤ ਨਹੀਂ ਕਹਿਣ ਡਿਆ ਹੈਗਾ, ਆਪਣਾ ਘਰ ਵਾ, ਆਪਾਂ ਚੱਲੀਏ। ਹੁਣ ਤੂੰ ਗੁਰਲੀਨ ਏਦਾਂ ਚੱਲ ਗਈ ਨਾ ਤੇ ਸਾਡੇ ਪਿੰਡ ਦੇ ਸਾਨੂੰ ਗੱਲਾਂ ਕਰਨੀਆਂ ਨੇ, ਤੇ ਇਹ ਮਤ ਸੋਚ ਵੀ ਤੂੰ ਜਾ ਕੇ ਪੇਕੇ ਬਵੇਂਗੀ ਤੇ ਉੱਥੇ ਨਹੀਂ ਗੱਲਾਂ ਹੋਣਗੀਆਂ। ਸਾਰੇ ਇਦਾਂ ਹੀ ਹੁੰਦਾ ਵਾ, ਤੇ ਪਤਾ ਲੱਗ ਜਾਂਦਾ ਹੁੰਦਾ ਮੁੜ ਕੇ ਗੱਲ ਗੁੱਝੀ ਨਹੀਂ ਰਹਿੰਦੀ ਹੁੰਦੀ, ਭਾਵੇਂ ਲੱਖ ਬਹਾਨੇ ਮਾਰੀਏ ਵੀ ਕੀ ਹੋਇਆ ਕੀ ਨਹੀਂ। ਤੇ ਚੰਗੇ ਲੱਗਾਂਗੇ ਜਦੋਂ ਸਾਰੇ ਪਾਸੇ ਸਾਡੇ ਤੇ ਥੂ ਥੂ ਹੋਈ, ਕਈਆਂ ਨੇ ਗੱਲਾਂ ਤੁਹਾਨੂੰ ਕਰਨੀਆਂ, ਕਈਆਂ ਨੇ ਸਾਨੂੰ ਕਰਨੀਆਂ, ਤੇ ਲੋਕਾਂ 'ਚ ਆਪਣਾ ਜਲੂਸ ਜੂ ਕਢਾ ਕੇ ਮੁੜ ਕੇ ਇਕੱਠੇ ਹੋਣਾ। ਤੇ ਇੰਨਾ ਚੰਗਾ ਹੀ ਘਰ ਬਹਿ ਕੇ ਨਹੀਂ ਮਸਲਾ ਸੁਲਝਾ ਸਕਦੇ। ਠੀਕ ਹੈ, ਜੇ ਤੈਨੂੰ ਮੰਮੀ ਨੇ ਕੁਝ ਕਿਹਾ ਵਾ ਤੇ ਮੈਂ ਜਾ ਕੇ ਪੁੱਛਣਾ ਹੁਣੇ, ਤੂੰ ਚੱਲ ਸਹੀ ਮੇਰੇ ਨਾਲ ਕਿ ਏਦਾਂ ਕੋਈ ਮਸਲਾ ਹੱਲ ਹੋਣਾ ਵਾ।
ਪਹਿਲੀ ਗੱਲ, ਜੇ ਤੁਸੀਂ ਆਂਦੇ ਆ ਨਾ ਤੇ ਤੁਹਾਡੇ ਕਹਿਣ ਤੇ ਮੈਂ ਚੱਲ ਜਾਣੀ ਆ, ਤੇ ਜੇ ਮੈਨੂੰ ਮੰਮੀ ਨੇ ਕੋਈ ਗੱਲ ਕੀਤੀ ਨਾ ਤੇ ਉਹਦੇ ਜ਼ਿੰਮੇਵਾਰ ਤੁਸੀਂ ਹੋਣਾ ਜੇ।
ਯਾਰ ਮੇਰੀ ਇੱਕ ਮਿੰਟ ਗੱਲ ਸੁਣ, ਮੈਂ ਤੇਰੀ ਅੱਜ ਤੱਕ ਮੰਨੀ ਨਹੀਂ ਆ। ਜਿਹ 'ਚ ਤੂੰ ਸਹੀ ਆ, ਹਮੇਸ਼ਾ ਤੇਰਾ ਮੈਂ ਸਾਥ ਦਿੱਤਾ, ਕਿਉਂਕਿ ਮੇਰਾ ਤੈਨੂੰ ਸੁਭਾਅ ਸ਼ੁਰੂ ਤੋਂ ਪਤਾ ਵਾ ਵੀ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ, ਚਾਹੇ ਉਹ 'ਚ ਮੇਰਾ ਨਫਾ ਹੋ ਜੇ ਚਾਹੇ ਨੁਕਸਾਨ ਹੋ ਜੇ। ਮੈਂ ਇਹ ਚੀਜ਼ ਨਹੀਂ ਕਰਦਾ ਵੀ ਜੇ ਤੇਰੇ ਨਾਲ ਕੁਝ ਗਲਤ ਹੋਊਗਾ ਤੇ ਮੈਂ ਤੇਰਾ ਪੱਖ ਨਾ ਲਵਾਂਗਾ। ਮੈਂ ਹੁਣੇ ਜਾ ਕੇ ਤੇਰੇ ਸਾਹਮਣੇ ਮੰਮੀ ਨਾਲ ਗੱਲ ਕਰਾਂਗਾ, ਤੇ ਜੇ ਮੰਮੀ ਗਲਤ ਹੋਊਗੀ ਤੇ ਮੰਮੀ ਨੂੰ ਕਵਾਂਗਾ।
ਚਲੋ ਠੀਕ ਆ, ਚੱਲ ਜਾਣੀ ਆ ਮੈਂ ਤੁਹਾਡੇ ਨਾਲ।
ਤੇ ਚੱਲ ਆ ਮੇਰਾ ਬਹੂ, ਏਦਾਂ ਨਹੀਂ ਕਰੀਦਾ, ਏਦਾਂ ਏਦਾਂ ਚੰਗੇ ਲੱਗੀਦਾ। ਹੁਣ ਆ ਜਿਹੜੇ ਆਉਂਦੇ ਜਾਂਦੇ ਕੀ ਅਸਰ ਪੈਂਦਾ।
ਤੇ ਮੇਰਾ ਕਿਹੜਾ ਜੀ ਕਰਦਾ ਸੀ ਵੀ ਮੈਂ ਘਰੋਂ ਆਵਾਂ, ਮਜਬੂਰੀ ਨੂੰ ਆਉਣਾ ਪਿਆ ਮੈਨੂੰ ਵੀ।
ਚੱਲ ਬਹਿ ਯਾਰ, ਜੇ ਮੈਂ ਟਾਈਮ ਨਾਲ ਆ ਗਿਆ, ਨਹੀਂ ਤਾਂ ਤੂੰ ਤੇ ਮੇਰੇ ਨਾਲ ਬੱਸੇ ਚੜ ਕੇ ਗਾਂਹ ਜਾਣਾ ਸੀ। ਬਹਿ ਜਾ।
ਬੱਸੇ ਚੜ ਕੇ ਜਾਣਾ ਸੀ। ਮੰਮੀ ਦੀ ਗੱਲ ਸੁਣੀ ਸੀ? ਮੰਮੀ ਆਂਦੀ ਸੀ ਹਾਂ ਕੱਪੜੇ ਖੰਡੀ ਆ, ਇਹ ਇੱਥੇ ਛੱਡ ਜਾ।
ਮੰਮੀ ਦੇ ਯਾਰ ਕਹਿਣ ਨਾਲ ਕੀ ਹੁੰਦਾ ਵਾ? ਮੰਮੀ ਤੈਨੂੰ ਜੋ ਕਹਦੇ ਤੂੰ ਮੰਮੀ ਦੀ ਮੰਨ ਲੈਣੀ ਆ। ਤੂੰ ਇਹ ਤੇ ਵੇਖ ਜਿੰਨਾ ਤੂੰ ਵਿਆਹੀ ਆ, ਮੇਰੀ ਵੀ ਸੁਣ ਲਿਆ ਕਰਨਾ ਕਿ ਤੂੰ ਮੰਮੀ ਦਾ ਹੀ ਸਾਰੀ ਗੱਲ ਨਿਬੇੜਨੀ ਹੁੰਦੀ ਆ।
ਤੁਸੀਂ ਘਰੋਂ ਗਏ ਤੇ ਫਿਰ ਉਸੇ ਵੇਲੇ ਤੇ ਮੰਮੀ ਨੇ ਕਲੇਸ਼ ਪਾ ਲਿਆ।
ਚੱਲ ਕੋਈ ਨੀ, ਹੁਣ ਜਾ ਕੇ ਮੰਮੀ ਨਾਲ ਕਰਦਾ ਨਾ ਗੱਲ ਮੈਂ।
ਆ ਚੁੱਕ ਡੱਬਾ ਤੇ ਚੱਲਦਾ ਹੋ ਇੱਥੋਂ।
ਡੱਬਾ ਮੈਂ ਭਾਬੀ ਤੇਰੇ ਲਈ ਨਹੀਂ ਲੈ ਕੇ ਆਇਆ, ਡੱਬਾ ਮੈਂ ਲੈ ਗਿਆ ਲਵਲੀ ਤੇ ਗੁਰਲੀਨ ਲਈ, ਕਿਉਂਕਿ ਉਹਨਾਂ ਹਰ ਜਗ੍ਹਾ ਸਾਡਾ ਸਾਥ ਦਿੱਤਾ ਸੀ। ਤੇ ਲਵ ਇਹ ਸਾਰੀ ਲਵ ਦੀ ਮਿਹਰਬਾਨੀ ਆ, ਉਹ ਕੁੜੀ ਨਾਲ ਜਿੱਥੇ ਨਹੀਂ ਉੱਥੇ ਜਾਂਦਾ ਸੀ।
ਉਹ ਹੈ ਨਹੀਂ ਇੱਥੇ, ਉਹ ਆਉਣਗੇ ਤਾਂ ਉਹਨਾਂ ਨੂੰ ਦੇ ਜੀ।
ਚੱਲ ਤੂੰ ਨਾ ਕਿਤੇ ਖੁਸ਼ ਹੋਈ ਭਾਬੀ।
ਇਹਨਾਂ ਨੂੰ ਕਿੱਥੋਂ ਸਰਕਾਰੀ ਨੌਕਰੀ ਮਿਲ ਗਈ? ਮੈਨੂੰ ਨਹੀਂ ਇੰਨੀ ਉਮੀਦ। ਇਹ ਤੇ ਉਤਰਾ ਹੀ ਨਹੀਂ ਮਾਣ, ਤੇ ਹੁਣ ਤੇ ਇਹਨਾਂ ਨੇ ਕਿਸੇ ਨੂੰ ਉਤਰਾ ਹੀ ਨਹੀਂ ਗੱਲ ਕਰਨ ਦਿਆ ਕਰਨੀ।
ਗੁਰਲੀਨ, ਹੁਣ ਇੱਕ ਗੱਲ ਮੇਰੀ ਸੁਣ ਲਈ, ਮੈਂ ਜਿਹੜੀ ਵੀ ਗੱਲ ਮੰਮੀ ਨਾਲ ਆਪੇ ਜਾ ਕੇ ਕਰ ਲਾਂਗਾ, ਤੂੰ ਨਹੀਂ ਜ਼ਿਆਦਾ ਬੋਲ ਬੁਲਾਰਾ ਕਰਨਾ।
ਤੁਸੀਂ ਕਰ ਲੋਗੇ ਨਾ, ਮੈਨੂੰ ਕਰਨ ਦੀ ਕੋਈ ਜ਼ਰੂਰਤ ਵੀ ਨਹੀਂ ਆ।
ਹਾਂ, ਕਿਉਂਕਿ ਮੁੜ ਕੇ ਤੁਹਾਡੀਆਂ ਗੱਲਾਂ 'ਚ ਨਾ ਫਿਰ ਪਤਾ ਨਹੀਂ ਲੱਗਦਾ ਵੀ ਕੀ ਸਹੀ ਹੈ ਕੀ ਗਲਤ ਆ।
ਸਤਿ ਸ਼੍ਰੀ ਅਕਾਲ। ਹਾਂ ਲਾ ਪੁੱਤ, ਕਿੱਥੋਂ ਆਇਆ?
ਸੱਸਿਆ ਚਾਚਾ ਜੀ?
ਗੁਰਲੀਨ ਪੁੱਤ, ਕੀ ਗੱਲ ਹੋਈ ਆ? ਮੂੰਹ ਬੜਾ ਠਾਹ ਨੂੰ ਸੁੱਟਿਆ।
ਚਾਚਾ ਜੀ ਕੁਝ ਵੀ ਨਹੀਂ ਹੋਇਆ ਵੈਸੇ।
ਨਹੀਂ ਪੁੱਤ, ਹੋਇਆ ਆ, ਤੇਰੇ ਮੂੰਹ ਤੋਂ ਪਤਾ ਲੱਗਣ ਡਿਆ ਆ।
ਗ-
ਉਹ ਚਾਚਾ ਜੀ, ਇਹ 'ਚ ਪਰਦਾ ਕਾਹਦਾ, ਤੁਸੀਂ ਤੇ ਆਪਣੇ ਜੇ। ਗੁਰਲੀਨ ਤੇ ਮੰਮੀ ਤੁਹਾਨੂੰ ਪਤਾ ਇਹਨਾਂ ਦੀ ਮਾੜੀ ਮੋਟੀ ਕੋੜ-ਕੋੜ ਜੀ ਚੱਲਦੀ ਰਹਿੰਦੀ ਆ, ਤੇ ਮੰਮੀ ਨੇ ਕੁਝ ਕਹਿਤਾ ਸੀ ਤੇ ਇਹ ਸ਼ਦੈਨ ਜੀ ਐਵੇਂ ਬੱਸੇ ਚੜ੍ਹ ਕੇ ਤੇ ਪੇਕੇ ਚੱਲੀ। ਉਹ ਤੇ ਟਾਈਮ ਨਾਲ ਮੈਂ ਆ ਗਿਆ ਤੇ ਉੱਥੇ ਨੂੰ ਬਹਾ ਲੈਂਦਾ, ਤੁਸੀਂ ਸਮਝਾਓ ਆਪ ਸਿਆਣੇ ਜੀ।
ਪੁੱਤ, ਏਦਾਂ ਥੋੜਾ ਕਰੀਦਾ ਆ, ਤੂੰ ਤਾਂ ਸਿਆਣੀ ਬੜੀ ਆ।
ਚਾਚਾ ਜੀ ਸਿਆਣੀ ਤੇ ਮੈਂ ਕਾਹਦੀ ਆ, ਸਿਆਣੇ ਤੇ ਇਹ ਆ।
ਤੇ ਬਾਕੀ ਚਾਚਾ ਜੀ ਕੋਈ ਨਹੀਂ, ਤੁਸੀਂ ਇਹ ਛੱਡੋ, ਇਹ ਤੇ ਘਰੇਲੂ ਮਸਲੇ ਨੇ, ਤੁਹਾਨੂੰ ਪਤਾ ਜ਼ਿੰਦਗੀ ਚੱਲਦੇ ਰਹਿੰਦੇ। ਤੇ ਆ ਡੱਬਾ ਲੱਗਦਾ ਇਹ ਕਦਾ ਜੀ?
ਡੱਬਾ ਪੁੱਤ, ਭੈਣ ਤੇਰੀ ਨੂੰ ਨੌਕਰੀ ਮਿਲ ਗਈ ਆ।
ਸੱਚੀ ਚਾਚਾ ਜੀ?
ਹੋਰ ਮੈਂ ਤਾਂ ਆਇਆ ਹਾਂ ਤੇਰੀ ਮੰਮੀ ਵੱਲ ਲੈ ਕੇ, ਤੇ ਉਹਨੇ ਨੀ ਉਹ ਭਰਾ ਰੱਖਿਆ।
ਚਾਚਾ ਜੀ ਜੱਫੀ ਇੱਕ ਵਧਾਈ ਹੋਵੇ ਬਹੁਤ ਸਾਰੀ।
ਚਾਚਾ ਜੀ ਵਧਾਈ ਹੋਏ।
ਤੁਹਾਨੂੰ ਬਹੁਤ ਤੁਹਾਨੂੰ ਬਹੁਤੀ ਬਹੁਤੀ ਪੁੱਤ, ਤੇਰੀ ਮਿਹਰਬਾਨੀ ਆ, ਤੂੰ ਹੀ ਜਾਂਦਾ ਰਿਹਾ ਨਾਲ।
ਚਾਚਾ ਜੀ ਮੇਰੀ ਮਿਹਰਬਾਨੀ ਨਹੀਂ ਆ, ਇਹ ਤੁਹਾਡੀ ਤਪੱਸਿਆ ਤੇ ਕੁੜੀ ਸਾਡੀ ਦੀ ਮਿਹਨਤ ਆ, ਤੇ ਸ਼ੁਕਰ ਆ ਗੁਰੂ ਰਾਮਦਾਸ ਨੇ ਇੱਥੋਂ ਤੱਕ ਪਹੁੰਚਾਇਆ। ਸਹੀ ਗੱਲ ਆ ਜੀ ਚਾਚਾ ਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਜੇ ਸੁਣ ਕੇ।
ਚਲ ਮੈਂ ਕਿਹਾ ਬਹੁਤ ਜ਼ਿਆਦਾ ਹੀ ਪੁੱਤ ਤੇ
ਨਵ ਬੜੀ ਖੁਸ਼ ਹੋਣੀ ਆ।
ਤੇ ਆਓ ਚੱਲੀਏ ਤੇ ਅੰਦਰ ਤੇ ਬਈ ਆਓ, ਅੰਦਰ ਮੈਂ ਗੱਪਸ਼ਪ ਮਾਰਨੇ ਜਾ ਕੇ।
ਦੋਵੇਂ ਭੈਣਾਂ ਬੜੀਆਂ ਖੁਸ਼ ਆ। ਉਹ ਕੀ ਅੰਦਰ ਬਹਿਣਾ ਆ ਯਾਰ।
ਉਹ ਨਹੀਂ ਚਾਚਾ ਜੀ, ਅੱਜ ਖੁਸ਼ੀ ਦਾ ਟਾਈਮ ਆ, ਆਜੋ ਚਾਚਾ ਜੀ ਚਾਹ ਪੀਂਦੇ ਆ।
ਪੁੱਤ, ਚਾਹ ਪਿਆਤੀ ਆ ਮੰਮੀ ਦੇ ਨੇ ਬਥੇਰੀ, ਤੁਸੀਂ ਉੱਧਰ ਆਇਓ, ਉੱਧਰ ਬਹਿ ਕੇ ਚਾਹ ਪੀਵਾਂਗੇ। ਦੋਵੇਂ ਜਾਣੇ ਆਇਓ ਪੁੱਤ ਗੁਰਲੀਨ।
ਚਾਚਾ ਜੀ ਉਧਰ ਤੇ ਆਪਾਂ ਸਮਝੋ ਆਏ ਤੁਹਾਡੇ ਮਗਰੇ, ਪਰ ਇਦਾਂ ਆਓ ਸਹੀ।
ਕੋਈ ਗੱਲ ਨਹੀਂ ਚਾਚਾ ਜੀ।
ਆਜੋ ਆਜੋ, ਮੈਂ ਚਾਹ ਬਣਾਉਣਾ, ਤੁਸੀਂ ਆਜੋ ਫਿਰ।
ਲਵ ਮੰਮੀ ਨੂੰ ਵੇਖ ਲਓ, ਘਮੰਡ ਬੜਾ ਪੈਸੇ ਦਾ, ਸੋਹਣੀ ਲਈ ਨਾ ਵਾਹਿਗੁਰੂ ਨੇ ਉਹਨਾਂ ਦੀ ਵੀ।
ਗੁਰਲੀਨ, ਜਿੰਨੀ ਉਹਨੇ ਮਿਹਨਤ ਕੀਤੀ ਨਾ ਸਾਡੀ ਕੁੜੀ ਨੇ, ਉਹ ਰੱਬ ਹੀ ਜਾਣਦਾ। ਤੇ ਨਾਲੇ ਤੈਨੂੰ ਪਤਾ ਪਰਮਾਤਮਾ ਦੇ ਘਰ ਦੇਰ ਹੋ ਸਕਦੀ ਆ, ਅੰਧੇਰ ਨਹੀਂ ਹੈਗਾ।
ਮੈਨੂੰ ਤਾਂ ਆਪ ਯਕੀਨ ਸੀ ਵੀ ਜਿੱਦਾਂ ਚਾਚਾ ਜੀ ਆਂਦੇ ਸੀ ਨਾ ਮੇਰੇ ਸਿਰ ਦਾ ਤਾਜ ਬਣਨਾ ਵਾ, ਤਾਂ ਤਾਜ ਹੀ ਬਣ ਕੇ ਵਿਖਾਇਆ ਉਹਨਾਂ ਨੇ।
ਤੇ ਧੀਆਂ ਹਮੇਸ਼ਾ ਹੁੰਦੀਆਂ ਸਿਰ ਦਾ ਤਾਜ ਨੇ ਮਾਪਿਆਂ ਦੀਆਂ। ਧੀਆਂ ਔਖੇ ਦੁੱਖ ਸੁੱਖ ਵੇਲੇ ਵੀ ਪੁੱਤ ਭਾਵੇਂ ਲੱਖ ਵਾਰੀ ਕੰਮ ਆਉਂਦੇ ਆ, ਪਰ ਪੁੱਤਾਂ ਨਾਲ ਹਮੇਸ਼ਾ ਇੱਕ ਕਦਮ ਅੱਗੇ ਹੁੰਦੀਆਂ ਨੇ।
ਹੈ ਤੇ ਸਹੀ ਆ, ਪਰ ਮੰਮੀ ਨੂੰ ਵੀ ਸਮਝਣਾ ਚਾਹੀਦਾ ਵਾ, ਮੰਮੀ ਵੀ ਕਿਸੇ ਦੀ ਧੀ ਆ, ਮੰਨਿਆ ਇਹਦੀ ਆਪਣੀ ਧੀ ਹੈ ਨਹੀਂ ਆ।
ਉਹ ਯਾਰ ਗੁਰਲੀਨ, ਉਹ ਤੇ ਹੈ ਹੀ ਆ, ਪਰ ਇਹ ਤਾਂ ਆਪੋ ਆਪਣਾ ਮਨ ਹੀ ਆ ਨਾ। ਜੇ ਕੋਈ ਸਮਝੇ ਤੇ ਸਮਝੇ, ਤੇ ਕਿਸੇ ਨੇ ਘੋਟ ਕੇ ਕਿਸੇ ਦੇ ਦਿਮਾਗ ਤੇ ਕੋਈ ਪਾ ਨਹੀਂ ਦੇਣਾ। ਹੁਣ ਪਰ ਇਹ ਗੱਲ ਆ, ਤੂੰ ਆਹ ਛੱਡ ਗੱਲਾਂ ਨੂੰ, ਚਾਚਾ ਜੀ ਦੀ ਵੇਲਾ ਖੁਸ਼ੀ ਕਿੰਨੀ ਆ ਨਾ ਚਿਹਰੇ ਦਿਖਣ ਦੀ।
ਮੰਮੀ ਨੂੰ ਨਾ ਏਦਾਂ ਨਹੀਂ ਕਰਨਾ ਚਾਹੀਦਾ। ਚਾਚਾ ਜੀ ਹੁਣਾਂ ਨਾਲ ਕਿੰਨੇ ਚਾਵਾਂ ਨਾਲ ਆਏ ਸੀ, ਤਾਂ ਆਪਣੇ ਕਰਕੇ ਕੋਈ ਆਉਂਦਾ ਹਨਾ, ਬਗਾਨੇ ਕਰਕੇ ਤੇ ਨਹੀਂ ਨਾ ਆਉਂਦਾ ਹੈਗਾ। ਹੋਰ ਕਿਉਂ ਨਹੀਂ ਕਿਸੇ ਦੇ ਘਰ ਗਏ, ਸਾਡੇ ਘਰ ਹੀ ਆਏ ਸੀ ਨਾ, ਸਾਡੇ ਘਰ ਦਾ ਹੀ ਉਹਨਾਂ ਨੂੰ ਮਾਣ ਸੀ ਵੀ ਮੇਰੇ ਇਹ ਆਪਣੇ। ਪਰ ਮੰਮੀ ਨਹੀਂ ਸਮਝਦੀ ਹੈਗੀ, ਤੇ ਕਿਸੇ ਦੀ ਖੁਸ਼ੀ 'ਚ ਖੁਸ਼ ਹੋਵਾਂਗੇ ਨਾ, ਵਾਹਿਗੁਰੂ ਦੁੱਗਣਾ ਕਰਦਾ ਸਾਨੂੰ ਵੀ।
ਗੁਰਲੀਨ ਦੀ ਤੇ ਗੱਲ ਤੇ ਤੇਰੀ ਬਿਲਕੁਲ ਸਹੀ ਆ, ਪਰ ਮੈਂ ਤੇ ਇਹ ਸੋਚਣ ਡਿਆ ਹੁਣ ਵੀ ਨਾਲ ਕਿੰਨੀ ਵਿਚਾਰੀ ਖੁਸ਼ ਹੋਊਗੀ ਅੰਦਰੋਂ। ਇੱਕ ਤੇ ਨਾਲ ਇਹ ਆ ਵੀ ਧੀ ਪੁੱਤ ਸੈੱਟ ਹੋ ਜਾਊਗਾ, ਔਰ ਦੂਜੀ ਗੱਲ ਚਾਚਾ ਜੀ ਦੇ ਘਰ ਦੀ ਵੀ ਸੁਣੀ ਜਾਊਗੀ।
ਮੈਂ ਤੇ ਅੱਗੇ ਕਹਿਣ ਡਈ ਆ, ਚਾਚਾ ਜੀ ਦੇ ਵੀ ਦਿਨ ਬਦਲ ਗਏ। ਕਿੱਥੇ ਆਪ ਵਿਚਾਰੇ ਕੰਮ ਕਰਦੇ ਸੀ, ਇੱਕ ਉਹ ਧੀਆਂ ਕਰਕੇ ਕਰਦੇ ਸੀ ਨਾ, ਤੇ ਚੱਲ ਹੁਣ ਇਹ ਵੀ ਭਾਰ ਵੰਡਿਆ ਜਾਏਗਾ।
ਸਹੀ ਗੱਲ ਆ, ਪਰਮਾਤਮਾ ਇਹੋ ਜਿਹਾ ਖੁਸ਼ੀ ਦਾ ਦਿਨ ਹਰ ਘਰ ਚ ਲਿਆਵੇ। ਚਲੋ ਆਓ ਚਲੀਏ ਗੁਰਲੀਨ, ਆ ਜਾਓ।
ਸੱਚ ਪੁੱਛੋ ਨਾ, ਮੇਰਾ ਅੰਦਰ ਜਾਣ ਨੂੰ ਜੀ ਨੀ ਕਰਨ ਡਿਆ ਹੈਗਾ। ਮੰਮੀ ਨੇ ਤੇ ਚਾਚਾ ਜੀ ਨੂੰ ਕੱਢਤਾ ਹੈਗਾ ਵਾ, ਤੇ ਮੈਨੂੰ ਨਾ ਉਹ ਗੱਲਾਂ ਕਰਨਗੇ, ਲਵ ਐਵੇਂ ਕਰੀ ਜਾਣ ਡਿਆ, ਅੰਦਰ ਆ ਜਾ। ਆ ਤਾਂ ਗਈ ਆ ਮੈਂ।
ਗੁਰਲੀਨ ਆ ਜਾ, ਹੁਣ ਕੀ ਕਰਨ ਦੀ ਆ?
ਤੈਨੂੰ ਵੀ ਬਹੁਤ ਸਾਰੀ ਵਧਾਈ ਹੋਏ। ਨਹੀਂ, ਉਹਨੂੰ ਮੈਂ ਤਾਂ ਨਹੀਂ ਕੀਤਾ ਫੋਨ, ਸਮਨ ਦੇ ਹੀ ਕਰਨ। ਉਹਨੇ ਤੇ ਮਿੰਟੋ ਮਿੰਟ ਹੀ ਸਾਰਿਆਂ ਨੂੰ ਫੋਨ ਕਰਕੇ ਦੱਸਤਾ। ਲੈ ਫਿਰ ਗੱਲ ਹੀ ਨਹੀਂ ਖੁਸ਼ੀ ਵਾਲੀ ਸੀ, ਮੇਰੇ ਤੋਂ ਵੱਧ ਤੇ ਉਹਨੂੰ ਖੁਸ਼ੀ ਹੋਣ ਦੀ ਆ। ਹਾਂ ਹਾਂ, ਬਾਕੀ ਸਭ ਠੀਕ ਠਾਕ, ਵਧੀਆ। ਹਾਂ ਚੱਲ ਕੋਈ ਗੱਲ ਨਹੀਂ, ਮੈਂ ਨਾ ਤੈਨੂੰ ਬਾਅਦ ਵਿੱਚ ਫੇਰ ਫੋਨ ਕਰਦੀ ਆ। ਹਾਂ ਚੰਗਾ, ਠੀਕ ਆ।
ਕਿੰਨੂੰ ਨਹੀਂ ਪਤਾ?
ਡੈਡੀ, ਉਹ ਮੇਰੀ ਨਾ ਫਰੈਂਡ ਦਾ ਫੋਨ ਆਉਣ ਡਿਆ ਸੀ ਤੇ ਕਹਿੰਦੀ ਸੀ ਬੜੀ ਖੁਸ਼ੀ ਹੋਈ ਸੁਣ ਕੇ ਤੇਰੇ ਵੱਲੋਂ।
ਅੱਛਾ,
ਤੇ ਦੇ ਆਏ ਤੁਸੀਂ ਡੱਬਾ ਉੱਧਰ?
ਦੇ ਆਇਆ ਪੁੱਤ ਡੱਬਾ ਕਾਹਦਾ ਦੇਣਾ, ਤੈਨੂੰ ਪਤਾ ਹੀ ਆ ਉਹਦੇ ਹਿਸਾਬ ਦਾ ਜਿਹੋ ਜਿਹਾ ਹੈਗਾ।
ਕਿਉਂ, ਕੀ ਹੋਇਆ? ਅੱਜ ਵੀ ਨਹੀਂ ਖੁਸ਼ ਹੋਏ?
ਉਹ ਨਹੀਂ ਜ਼ਿੰਦਗੀ 'ਚ ਨਹੀਂ ਖੁਸ਼ ਹੋ ਸਕਦੀ ਉਹ।
ਹੱਦ ਹੋ ਗਈ ਇਹਨਾਂ ਵਾਲੀ।
ਉਹਨੇ ਤੇ ਕਰ ਕਰ ਮੈਨੂੰ ਡੱਬਾ ਦੇ ਕੇ ਮੋੜਤਾ ਸੀ, ਕਹਿੰਦੀ ਰੱਖ ਆਪਣਾ ਡੱਬਾ।
ਤੇ ਹੁਣ
ਫੇਰ ਕੀ ਕਰਨਾ ਸੀ ਪੁੱਤ, ਹਾਲੇ ਉੱਧਰ ਹੀ ਹਾਂ ਤੇ ਉਧਰੋਂ ਲਵ ਤੇ ਗੁਰਲੀਨ ਹੋਣੀ ਆ ਗਏ।
ਤੇ ਉਹ ਤੇ ਡੈਡੀ ਜੀ ਖੁਸ਼ ਹੋਏ ਹੀ ਹੋਣੇ ਆ।
ਉਹ ਤੇ ਦੋਵੇਂ ਬੜੇ ਖੁਸ਼ ਸੀ ਪੁੱਤ, ਪਰ ਉਤਰਾ ਉਹਨਾਂ ਘਰ ਲੜਾਈ ਪਈ ਆ।
ਉਹਨਾਂ ਘਰੇ ਕਿਹੜੀ ਗੱਲੋਂ ਲੜਾਈ ਪੈ ਗਈ ਆ?
ਉਹ ਤੈਨੂੰ ਪਤਾ ਹੀ ਆ ਤਾਈ ਆਪਣੀ ਦਾ ਟਿਕਣ ਦਿੰਦੀ ਆ ਕਿਸੇ ਨੂੰ। ਉਹਨੇ ਫੇਰ ਕੋਈ ਗੁਰਲੀਨ ਨਾਲ ਕੀਤਾ ਸੀ, ਤਾਂ ਢਾਈਆਂ ਸੀ ਤੇ ਗੁਰਲੀਨ ਉਹ ਸ਼ਦੈਣ ਉਹ ਲੜਕੇ ਦੇ ਘਰੋਂ ਤੁਰ ਪਈ।
ਹਾਏ ਹਾਏ, ਭਾਬੀ ਜੀ ਕਿਹੜੀ ਗੱਲੋਂ ਘਰੋਂ ਗਏ ਆ? ਤਾਈ ਤੇ ਅੱਗੇ ਚਾਹੁੰਦੀ ਕਿ ਇਹ ਇੱਥੋਂ ਚੱਲ ਜੇ ਕਿਸੇ ਨਾ ਕਿਸੇ ਤਰੀਕੇ ਨਾਲ, ਤੇ ਉਹ ਜੋ ਜਿਹੜੀ ਮਾੜੀ ਮੋਟੀ ਗੱਲ ਹੋਈ ਤੇ ਉਸੇ ਵੇਲੇ ਚੱਲ ਗਏ।
ਮੈਂ ਸੋਚਦਾ ਨੇ ਸਾਡਾ ਕੀ ਭਲਾ ਕਰਨਾ, ਉਹ ਤੇ ਆਪਣੇ ਘਰ ਹੀ ਨਹੀਂ ਨਿਆਣਿਆਂ ਨੂੰ ਟਿਕਣ ਦੇਣ ਡਈ ਤੇ।
ਤੇ ਹੋਰ ਡੈਡੀ ਜਿਹੜੇ ਆਪਣਿਆਂ ਦੇ ਨਹੀਂ ਬਣਨੇ, ਉਹਨਾਂ ਨੇ ਕਿਸੇ ਦੇ ਕਿੱਥੋਂ ਬਣਨਾ ਵਾ? ਪਰ ਵੈਸੇ ਵੇਖ ਲਓ ਕਿੰਨੇ ਪੱਥਰ ਦਿਲ ਨੇ ਤੁਸੀਂ, ਸਗੋਂ ਖੁਸ਼ ਹੋ, ਕਿਸੇ ਦੇ ਮੂੰਹ ਤੇ ਤਾਂ ਨਾ ਗੱਲਾਂ ਕਰੋ, ਪਰ ਤਾਈ ਨਹੀਂ ਡਰਦੀ ਹੈਗੀ, ਜਿਹੜੀ ਗੱਲ ਹੋਈ ਸਿੱਧੀ ਮੂੰਹ ਤੇ ਕਰਦੀ ਏ।
ਉਹ ਹੀ ਤੁਸੀਂ ਸਾਨੂੰ ਦੱਸਿਆ ਨਹੀਂ, ਤੁਸੀਂ ਫਾਰਮ ਭਰਨ ਲੱਗਿਆ ਨਹੀਂ ਦੱਸਿਆ, ਤੂੰ ਬਾਹਰ ਦੇ ਕਾਗਜ਼ ਲਾਏ ਕੁੜੀ ਦੇ, ਪੰਜਾਹ ਗੱਲਾਂ ਕੀਤੀਆਂ ਨੇ ਤੂੰ।
ਤੇ ਕਹੋ ਜਿਹੜੇ ਕਾਗਜ਼ ਲਾਏ ਉਹਦੇ ਵਾਸਤੇ ਤੁਹਾਨੂੰ ਪੁੱਛਿਆ ਸੀ, ਉਦੋਂ ਤੁਸੀਂ ਕਿੰਨੇ ਕੁ ਖੁਸ਼ ਹੋ ਗਏ ਹੋ ਵੀ ਜਿਹੜਾ ਤੁਹਾਨੂੰ ਹੁਣ ਦੱਸਣਾ ਸੀ ਵੀ ਤੁਹਾਨੂੰ ਕੁਛ-ਕੁਛ ਕੰਮ ਕਰਨੇ ਸੀ।
ਉਹ ਉਹ ਉਦੋਂ ਮੈਂ ਕਾਗਜ਼ ਲੈਣ ਗਿਆ ਤੇ ਮੈਨੂੰ ਇਹਨੇ ਮੋੜਤਾ ਸੀ, ਕਹਿੰਦੀ ਹੈ ਹੀ ਨਹੀਂ ਮੇਰੇ ਕੋਲ।
ਵੀ ਤੁਹਾਨੂੰ ਹੀ ਪੁੱਛ-ਪੁੱਛ ਕੇ ਕੰਮ ਕਰਦੇ ਤੇ ਫਿਰ ਤੁਸੀਂ ਖੁਸ਼ ਹੋਣਾ ਸੀ।
ਉਹ ਤੇ ਇਹੋ ਹੀ ਚੀਜ਼ ਚਾਹੁੰਦੀ ਹੈ ਕਿ ਜਿਹੜਾ ਕੰਮ ਕਰਨਾ ਮੈਨੂੰ ਪੁੱਛ ਕੇ ਕਰਨ। ਕੋਈ ਨਹੀਂ, ਵੱਡੀ ਆ ਪੁੱਤ, ਪੁੱਛ ਕੇ ਹੀ ਬੰਦਾ ਕਰ ਸਕਦਾ ਹੈ। ਪਰ ਪਤਾ ਹੀ ਹੈ ਤੈਨੂੰ ਕੀ ਕਰਨਾ ਉਹਨੇ ਬਾਅਦ ਚ।
ਪਰ ਸਿੱਧੀ ਸਲਾਹ ਦੇਣ ਤੇ ਫੇਰ ਹੀ ਕੋਈ ਪੁੱਛੇ ਨਾ।
ਉਹੋ ਹੀ ਨਾ ਪੁੱਛੇ ਤੇ ਫੇਰ ਹੀ ਜੇ ਸਿੱਧਾ ਬੋਲਣਾ ਕਿ ਇਹਨਾਂ ਤੇ।
ਅੱਗੋਂ ਹਰ ਵਕਤ ਤੇ ਲੜਨਾ ਹੁੰਦਾ ਵਾ। ਵੈਸੇ ਕੋਈ ਹਾਲ ਨਹੀਂ ਆ।
ਅਸਲ 'ਚ ਪੁੱਤ ਔਖੀ ਤੋਂ ਇਹ ਗੱਲੋਂ ਆ ਕਿ ਇਹ ਵੀ ਇੰਨੇ ਜੋਗੇ ਹੋ ਗਏ ਆ।
ਔਖੇ ਤੇ ਡੈਡੀ ਰਹਿਣ ਦੋ ਔਖੇ, ਆਪ ਤੇ ਹੀ ਖੁਸ਼ੀ ਨਾਲ ਗਏ ਹਾਂ ਕਿ ਚੱਲ ਆਪਣੇ ਆ, ਇਹਨਾਂ ਨੂੰ ਆਪਣੀ ਖੁਸ਼ੀ ਵਿੱਚ ਸ਼ਾਮਲ ਕਰਦੇ ਆ, ਨਹੀਂ ਤੇ ਫਿਰ ਰਹਿਣ ਦੋ, ਵਾਹਿਗੁਰੂ ਤੋਂ ਮੰਗਣਾ ਚਾਹੀਦਾ ਵਾ।
ਤੂੰ ਪਤਾ ਫਿਰ ਤੂੰ ਮੇਰਾ ਪੁੱਤ ਚਾਹ ਬਣਾ ਤੇ ਲਵ ਤੇ ਗੁਰਲੀਨ ਆਉਣ ਲੱਗੇ ਆ, ਜਿਨ੍ਹਾਂ ਨੂੰ ਖੁਸ਼ੀ ਉਹ ਆਪੇ ਹੀ ਆ ਚੱਲੇ ਆ।
ਕੋਈ ਗੱਲ ਨਹੀਂ, ਮੈਂ ਹੁਣੇ ਬਣਾਉਣੀ ਆ।
ਆ ਚਾਹ ਬਣਾ ਤੋਂ ਨਤੀਆ ਨੂੰ ਆ ਜਾਣਾ ਉਹਨੇ, ਮੈਨੂੰ ਕਹਿੰਦਾ ਸੀ ਚਾਚਾ ਮੈਂ ਤੁਹਾਡੇ ਪਿੱਛੇ ਪਿੱਛੇ ਆ ਗਿਆ ਆ।
ਚਲੋ ਮੈਂ ਬਣਾਉਣੀ ਆ।
ਨਿਕਲੋ ਜਾ ਇੱਥੇ, ਗਈ ਤੇ ਬੜੀ ਭੱਜੀ ਹਾਂ ਤੇ ਹੁਣ ਕਿਹੜੇ ਮੇ- ਮੂੰਹ ਨਾਲ ਮੁੜ ਕੇ ਆਈ ਆ? ਹੁਣ ਨੀ ਤੈਨੂੰ ਪੇਕਿਆਂ ਦਾ ਰਾਹ ਆਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਹੋਰ ਸੁਣਾਓ ਜੀ ਕੀ ਹਾਲ ਚਾਲ ਨੇ? ਆਸ ਕਰਦੇ ਹਾਂ ਕਿ ਸਾਰੇ ਜਾਣੇ ਠੀਕ ਠਾਕ ਹੋਣਗੇ ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਧੰਨਵਾਦ ਜੀ ਸਾਰਿਆਂ ਦਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।